ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਫੁਹਾਰੇ ਸਿਸਟਮ ਦਾ, ਜਿਹੜੇ ਆਪਣੇ ਗਾਵਾਂ ਤੇ ਲੱਗਦਾ ਜਾਂ ਮੱਝਾਂ ਤੇ ਲੱਗਦਾ ਗਾ, ਵੀ ਕਿਹੜਾ ਫੁਹਾਰਾ ਲਾਈਏ, ਕਿਹੜਾ ਆਪਣੇ ਲਈ ਵਧੀਆ ਰਹਿੰਦਾ ਗਾ। ਸੋ ਅੱਜ ਆਪਾਂ ਫਾਰਮ 'ਚ ਆਏ ਸੀਗੇ, ਸੋ ਤੁਹਾਨੂੰ ਦਿਖਾਉਣੇ ਆ ਵੀ ਕਿਹੜਾ ਫੁਹਾਰਾ ਠੀਕ ਰਹਿੰਦਾ, ਸਿੰਗਲ ਵਾਲਾ ਜਾਂ ਡਬਲ ਵਾਲਾ। ਸੋ ਇਹ ਬਾਈ ਨੇ ਲਾਏ ਹੈਗੇ ਚਾਰ ਚਾਰ ਨੋਜ਼ਲਾਂ ਵਾਲੇ ਫੁਹਾਰੇ ਲੱਗੇ ਨੇਗੇ, ਤੁਸੀਂ ਦੇਖ ਸਕਦੇ ਹੋ। ਪੂਰੀ ਜਿਵੇਂ ਕਹਿੰਦੇ ਹੁੰਦੇ ਪੂਰੀ ਫੌਗ ਬਣਾ ਰਹੇ ਨੇਗੇ ਤੇ ਬਹੁਤ ਵਧੀਆ ਗੇ। ਪਹਿਲਾਂ ਲਾਏ ਸੀ ਇਹਨਾਂ ਨੇ ਸਿੰਗਲ ਵਾਲੇ, ਉਹ ਬੰਦ ਹੋ ਜਾਂਦੇ ਸੀ ਵਿੱਚ ਦੀ। ਸੋ ਇਹਨਾਂ ਫੁਹਾਰਿਆਂ 'ਚ ਕੋਈ ਦਿੱਕਤ ਨਹੀਂ ਗੀ, ਵਧੀਆ ਫੁਹਾਰੇ ਨੇਗੇ ਤੇ ਆਪਣੇ ਅਕੋਰਡਿੰਗ ਆਪਾਂ ਘਟਾ ਵੀ ਸਕਦੇ। ਜਿਵੇਂ ਆਹ ਦੇਖੋ, ਇਹਨਾਂ ਨੇ ਚਾਰ ਵਾਲਾ ਲੱਗਿਆ ਗਾ ਤੇ ਉਹਦੇ ਵਿੱਚੋਂ ਇੱਕ ਪੁਆਇੰਟ ਬੰਦ ਕਰਿਆ ਹੋਇਆ ਤੇ ਦੋ ਚੱਲ ਰਹੇ ਨੇ। ਸੋ ਇਹਨਾਂ ਨੂੰ ਆਪਾਂ ਐਡਜਸਟ ਕਰ ਸਕਦੇ ਆਂਗੇ। ਤੇ ਇਹਨਾਂ ਨੇ ਘੱਟੋ ਘੱਟ ਲਾਏ ਹੈਗੇ ਦੋ ਦੋ ਮੀਟਰ ਦਾ ਸੰਨ ਹੈਗਾ। ਸੋ ਬਈ ਵਧੀਆ ਲੱਗੇ ਸਾਨੂੰ, ਬਹੁਤ ਵਧੀਆ, ਕੋਈ ਮੱਛਰ ਨਹੀਂ, ਮੱਖੀ ਨਹੀਂ। ਤੁਸੀਂ ਦੇਖ ਸਕਦੇ ਹੋ ਗਾਵਾਂ ਐ ਵਧੀਆ ਵਧੀਆ ਬੈਠੀਆਂ ਨੇਗੀਆਂ, ਇੱਕ ਵੀ ਮੱਛਰ ਮੱਖੀ ਨਹੀਂ ਦਿਖ ਰਿਹਾ। ਤੇ ਆਹ ਦੇਖੋ, ਜਮਾ ਪਿੰਡੇ ਭਿਉਂਤੇ ਪਏ ਨੇ। ਸੋ ਬਹੁਤ ਵਧੀਆ ਸਿਸਟਮ ਲੱਗਿਆ ਬਾਈ। ਪਹਿਲਾਂ ਇਹਨਾਂ ਨੇ ਸਿੰਗਲ ਵਾਲਾ ਲਾਇਆ ਸੀਗਾ, ਉਹ ਕਹਿੰਦੇ ਰੁਕ ਜਾਂਦੇ ਸੀ ਵਿੱਚ ਦੀ, ਚੱਲਦੇ ਨਹੀਂ ਸੀਗੇ, ਤਾਂ ਕਰਕੇ ਕੱਢ ਕੇ ਉਹਨਾਂ ਨੂੰ ਫੇਰ ਲਾਉਣਾ ਪੈਂਦਾ ਸੀਗਾ। ਇਹ ਬਹੁਤ ਵਧੀਆ ਨੇ, ਚਾਰ ਨਿਊਜ਼ਲਾਂ ਨੇ, ਉਹ 'ਚੋਂ ਇਹਨਾਂ ਨੇ ਦੋ ਬੰਦ ਕਰੇ ਹੋਏ ਆ ਪੁਆਇੰਟ, ਦੋ ਚੱਲਦੇ ਆ। ਸੋ ਬਹੁਤ ਵਧੀਆ ਲੱਗਿਆ ਸਾਨੂੰ ਇਹ ਸਿਸਟਮ। ਤੇ ਇਹਦੀ ਫਿਟਿੰਗ ਤੁਸੀਂ ਦੇਖ ਸਕਦੇ ਹੋ, ਕੰਧ ਤੇ ਲਾਇਆ ਬਾਈ ਨੇ, ਮੋਟਰ ਲੱਗੀ ਆ, ਨਾਲ ਫਿਲਟਰ ਲੱਗੇ ਨੇ ਤੇ ਇਧਰੋਂ ਸਪਲਾਈ ਦਿੱਤੀ ਹੋਈ ਆ। ਬਹੁਤ ਵਧੀਆ। ਆਹ ਟੂਟੀ ਚੋਂ ਪਾਣੀ ਦਾ ਪੁਆਇੰਟ। ਸੋ ਫਿਟਿੰਗ ਬਾਈ ਤੁਹਾਨੂੰ ਦਿਖਾ ਸਕਦੇ ਹਾਂ ਆਪਾਂ। ਆਹ ਟੂਟੀ ਹੈਗੀ, ਇੱਥੋਂ ਪੁਆਇੰਟ ਲਿਆ ਇਹਨਾਂ ਨੇ ਪਾਣੀ ਲਈ ਤੇ ਉੱਪਰੋਂ ਟੈਂਕੀ 'ਚ ਆਉਂਦਾ ਗਾ ਤੇ ਆਹ ਛੋਟਾ ਜਿਹਾ ਗੇਟ ਬਾਹਰ ਲੱਗ ਜਾਂਦਾ ਗਾ ਤੇ ਅੱਗੇ ਆਪਾਂ ਟੂਟੀ ਵਰਤ ਸਕਦੇ ਹਾਂ ਕੋਈ ਵੀ ਕੰਮ ਲਈ। ਸੋ ਸਾਨੂੰ ਬਹੁਤ ਵਧੀਆ ਲੱਗਿਆ ਬਾਈ। ਤੇ ਆਹ ਤੁਸੀਂ ਦੇਖ ਲਓ ਦੁਬਾਰਾ, ਇੱਦਾਂ ਐਡਜਸਟ ਕਰਿਆ ਇਹਨਾਂ ਨੇ। ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅੱਗੇ ਗਰਮੀਆਂ ਦਾ ਟਾਈਮ ਆ ਰਿਹਾ, ਹਰੇਕ ਦੇ ਪਸ਼ੂ ਰੱਖੀ ਹੋਏ ਨੇ ਸਭ ਦੇ, ਇੱਕ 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 ਜਾਂ ਦੋ ਦੋ ਤਾਂ ਹੈਗੀ ਨੇ ਸਭ ਦੇ। ਸੋ ਤਾਂ ਜੋ ਆਹ ਦੇਖ ਲਓ ਪਸ਼ੂ ਪੂਰੇ ਆਰਾਮ ਨਾਲ ਬੈਠੇ ਨੇਗੇ। ਤੇ ਸੋ ਮੈਨੂੰ ਲੱਗਿਆ ਵੀ ਆਪਾਂ ਬਣਾਈਏ ਇਸ ਤੇ ਵੀਡੀਓ। ਜੇ ਬਾਈ ਜਾਣਕਾਰੀ ਚੰਗੀ ਲੱਗੀ ਤਾਂ ਯਾਰ ਜ਼ਰੂਰ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਤੇ ਇੱਦਾਂ ਇਹਨਾਂ ਨੇ ਲਾਏ ਨੇਗੇ ਤੇ ਬਹੁਤ ਵਧੀਆ ਸਿਸਟਮ ਆ। ਸੋ ਮੱਛਰਦਾਨੀ ਦੀ ਕੋਈ ਲੋੜ ਨਹੀਂ ਇਹਦੇ ਨਾਲ, ਬਹੁਤ ਵਧੀਆ ਬੈਠੇ ਰਹਿੰਦੇ ਇੱਦਾਂ ਹੀ। ਧੰਨਵਾਦ ਜੀ। ਠੀਕ।